ਦੂਜੀ ਕਖਨ ਸਾਹਿਬ ਹੈ ਦੂਜੀ ਕੀ ਫਤਿਹ ਪੰਜਾਬ ਦੇ ਵਿੱਚ ਇਸ ਟਾਈਮ ਤੇ ਕੇਂਦਰ ਤੇ ਪੰਜਾਬ ਸਰਕਾਰ ਦਾ ਜਬਰ ਜਿਹੜਾ ਉਹ ਲਗਾਤਾਰ ਯਾਰੀ ਆ ਆ ਪਹਿਲਾਂ ਲੈਂਡ ਕੂਲਿੰਗ ਦੇ ਤਹਿਤ ਸੀ ਉਸ ਤੋਂ ਬਾਅਦ ਹੜਾ ਵਾਲੀ ਸਥਿਤੀ ਨਾਲ ਜਿੱਠਣਾ ਪਿਆ ਉਹ ਜਿਹੜੀ ਹੜਾ ਵਾਲੀ ਪੋਜੀਸ਼ਨ ਸੀ ਉਹਦੇ ਤੇ ਸਰਕਾਰ ਨੇ ਜੀ ਸੇਵਾ ਜਿਹੜੀ ਉਹ ਸੰਗਤ ਨੇ ਕੀਤੀ ਤੇ ਖਾਤੇ ਆਪਦੇ ਪੁਆਈ ਆ ਹਲਾ ਮਦਰਵ ਲੱਖਾਂ ਲੋਕਾਂ ਨੇ ਉਹਦੇ ਵਿੱਚ ਸਵਾਮਾ ਕੀਤੀਆਂ ਆ ਤੇ ਬੰਨਾ ਤੇ ਮਿੱਟੀ ਪਾਉਣ ਵਾਲਿਆਂ ਦਾ ਸਾਰਾ ਕੁਝ ਆਪਣੇ ਖਾਤੇ 'ਚ ਸਰਕਾਰ ਪ੍ਰਸ਼ਾਸਨ ਭੁਗਤਾ ਰਿਹਾ ਵਾ ਬਿੱਲ ਕੱਟੇ ਜਾ ਰਹੇ ਸਾਨੂੰ ਪਤਾ ਲੱਗਾ। ਔਰ ਉਸ ਤੋਂ ਬਾਅਦ ਜਿਹੜਾ ਆ ਪਰਾਲੀ ਦੇ ਪਰਚੇ ਆ ਇਹ ਕੁਮਾਰ ਵਾ ਔਰ ਜਿਹੜਾ ਇਹਦੇ ਵਿੱਚ ਜਥੇਬੰਦੀਆਂ ਆਪੋ ਵਿੱਚ ਕੁੱਕੜਖੇ ਅਡਾਈ ਜਾ ਰਹੀ ਆ ਉਹਦੇ ਤੇ ਮੈਂ ਕਹਿੰਦਾ ਵੀ ਸਿਆਣੇ ਆਗੂ ਜਿਨ੍ਹਾਂ ਤੋਂ ਲੋਕਾਂ ਨੇ ਸੇਧ ਲੈ ਕੇ ਤੁਰਨਾ ਸੀ ਉਹਨਾਂ ਵੱਲੋਂ ਜੋ ਕੁਝ ਦੂਸ਼ਣ ਬਾਜ਼ੀਆਂ ਇੱਕ ਦੂਜੇ ਦੇ ਕੀਤੀਆਂ ਜਾ ਰਹੀਆਂ ਵਾ ਆ ਤਨਿੰਦਰ ਜੋਗ ਵਾ ਜੇ ਕੋ ਗੱਲ ਹੈਗੀ ਆ ਇਹ ਸਬੂਤਾਂ ਸਮੇਤ ਪੇਸ਼ ਕਰ ਦੇਣੀ ਚਾਹੀਦੀ ਆ। ਉਗਰਾਹਾ ਜੀ ਬਹੁਤ ਸਿਆਣੇ ਆਗੂਆ ਬੜੀ ਲੰਮੀ ਧੀਰ ਤੋਂ ਲੋਕਾਂ ਦੀ ਸੇਵਾ ਕਰ ਰਹੇ ਆ। ਕਿਸਾਨਾਂ ਦੀ ਮਜ਼ਦੂਰਾਂ ਦੀ ਸੇਵਾ ਕੀਤੀ ਆ। ਪਰ ਉਹ ਉਹਨਾਂ ਵੱਲੋਂ ਕੁਝ ਜਥੇਬੰਦੀਆਂ ਨੂੰ ਭਾਜਪਾ ਦੇ ਦੱਸ ਕੇ ਆਪਣੀ ਖਿੱਲੀ ਆਪ ਅਡਾਉਣੀ ਇਹ ਵਾਰਾ ਖਾਂਦੀ ਆ ਗੱਲ ਕਾਰਪੋਰੇਟ ਨੂੰ, ਵਾਰਾ ਖਾਂਦੀ ਆ ਗੱਲ ਸਰਕਾਰ ਨੂੰ। ਉਹਨਾਂ ਦੇ ਵਾਸਤੇ ਇਹ ਬਹੁਤ ਚੰਗਾ ਪਰ ਕਿਸਾਨੀ ਵਾਸਤੇ, ਮਜ਼ਦੂਰਾਂ ਵਾਸਤੇ ਇਹ ਇਨਾ ਘਾਤਕ ਆ। ਈ ਆਉਣਲੇ ਸਮੇਂ ਦੇ ਵਿੱਚ ਲੋਕਾਂ ਨੇ ਇਹਦੇ ਤੇ ਕਟਾਰੇ ਦੇ ਵਿੱਚ ਖੜਾ ਕਰਨਾ ਵਾ ਆਗੂਆਂ ਨੂੰ ਇਹਦੇ ਤੇ ਆਪਣੇ ਆਪ ਨੂੰ ਸਾਫ਼ ਕਰਕੇ ਜਿਹੜਾ ਵੀ ਕੋਈ ਇੱਕ ਦੂਜੇ ਦੇ ਦੁਸ਼ਨਬਾਜ਼ੀ ਕਰਨੀ ਆ ਸਬੂਤਾ ਸਵੇਤ ਹੋਵੇ ਔਰ ਪ੍ਰੂਫ ਕਰਕੇ ਉਹਨੂੰ ਫਿਰ ਛੱਡਣਾ ਨਹੀਂ ਚਾਹੀਦਾ ਉਹਨੂੰ ਬਖਸ਼ੇ ਨਾ ਜਿਹੜਾ ਸਰਕਾਰ ਨਾਲ ਲੜ ਕੇ ਬਾਜ਼ੀ ਖੇਡਦਾ ਵਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਪਰ ਪਹਿਲਾਂ ਆਪਣੇ ਅੰਦਰ ਚਾਤੀ ਮਾਰ ਲੈਣੀ ਚਾਹੀਦੀ ਆ ਇੱਕ ਉਂਗਲ ਕਿਹੇ ਤੇ ਚੁੱਕੀ ਦੀ ਆ ਤਿੰਨ ਉਂਗਲਾਂ ਆਪਣੇ ਵੱਲੇ ਮੁੜਦੀਆਂ ਵਾਂ ਜੇ ਤਿੰਨ ਨੁਕਲੇ ਵਾਪਸ ਆਪਣੇ ਲਈ ਬੁਰਦੀਆਂ ਵਾ ਤਿੰਨ ਗੁਣਾ ਸਫਾਈ ਦੀ ਇੱਥੇ ਲੋੜ ਵਾ ਸੋ ਇਹਦੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਵਾ ਵੀ ਤੁਸੀਂ ਆਪਣਾ ਸ਼ਾਨਨਾ ਵਧੀਆ ਰੱਖੋ ਤੁਸੀਂ ਵਧੀਆ ਵਧੀਆ ਤਰੀਕੇ ਦੇ ਨਾਲ ਆਪਣੀ ਨਿਗਰ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਅੰਜਾਰ ਦੀਆਂ ਸਕੀਮਾਂ ਬਣਾਉਣ ਵਾਲਾ ਕੇਂਦਰ ਤੇ ਸਟੇਟ ਇਹ ਆਪਣੀ ਫੋਟ ਦੇ ਵਿੱਚੋਂ ਫਾਇਦਾ ਨਾ ਚੁੱਕਣ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਫੋਟ ਵਾ ਲੀਡਰਾਂ ਦੀ ਫੋਟ ਵਾ ਉਹ ਇਹਨਾਂ ਨੂੰ ਰਾਸ ਆਉਂਦੀ ਆ ਆਓ ਇੱਕ ਹੋ ਕੇ ਜੋ ਵੀ ਕੋਝੇ ਕਰ ਰਿਹਾ ਪੰਜਾਬ ਦਾ ਕੇਂਦਰ ਨਾਲ ਸਟੇਟਰਾਂ ਤੱਕਾ ਕਰ ਰਿਹਾ ਉਹਦਾ ਸੰਗਠਿਤ ਹੋ ਕੇ ਜਵਾਬ ਦੇਈ ਤਾਂ ਇਹਨਾਂ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਾਜ ਭਾਗ ਇਥੇ ਕਾਇਮ ਹੋ ਸਕੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ